ਜਲੰਧਰ ਦੇ ਲੰਬਾ ਪਿੰਡ ਵਿੱਚ ਪੈਂਦੇ ਸੇਵਾ ਕੇਂਦਰ 'ਚ ਚੋਰਾਂ ਨੇ ਕੀਤੀ ਚੋਰੀ। ਪਹਿਲਾਂ ਚੋਰੀ ਕਰਨ ਤੋਂ ਹੋ ਕੇ ਨਾਕਾਮ, ਦੂਜੀ ਵਾਰ ਲੈ ਗਏ ਲੁੱਟ ਕੇ ਲੱਖਾਂ ਦਾ ਸਮਾਨ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਲੰਬਾ ਪਿੰਡ ਵਿੱਚ ਪੈਂਦੇ ਸੇਵਾ ਕੇਂਦਰ ਵਿੱਚ ਕੱਲ੍ਹ ਦੇਰ ਰਾਤ ਚੋਰਾਂ ਵੱਲੋਂ ਚੋਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਉਹਨਾਂ ਨੇ ਸੁਵਿਧਾ ਕੇਂਦਰ ਵਿੱਚੋਂ ਲੱਖਾਂ ਦਾ ਸਮਾਨ ਲੈ ਲਿਆ ਹੈ। ਗੱਲਬਾਤ ਦੌਰਾਨ ਸੇਵਾ ਕੇਂਦਰ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ ਕਰਮਚਾਰੀ ਕਿਰਨ ਨੇ ਦੱਸਿਆ ਕਿ ਉਸ ਨੂੰ ਸਵੇਰੇ 8 ਵਜੇ ਦੇ ਕਰੀਬ ਫੋਨ ਆਇਆ ਕਿ ਸੇਵਾ ਕੇਂਦਰ ਦੇ ਸਾਰੇ ਗੇਟ ਟੁੱਟੇ ਹੋਏ ਹਨ। ਜਦੋਂ ਕਿਰਨ ਸੇਵਾ ਕੇਂਦਰ ਦੇ ਵਿੱਚ ਪਹੁੰਚੀ ਤਾਂ ਉਸਨੇ ਦੇਖਿਆ ਕਿ ਸੇਵਾ ਕੇਂਦਰ ਵਿੱਚ ਹੋਈ ਸੀ ਚੋਰੀ। ਉਸਨੇ ਇਹ ਵੀ ਦੇਖਿਆ ਕਿ ਸੇਵਾ ਕੇਂਦਰ ਵਿੱਚ ਪਏ 16 ਤੋਂ ਜ਼ਿਆਦਾ ਬੈਟਰੀਆਂ, DVR ਅਤੇ ਹੋਰ ਕੀਮਤੀ ਸਮਾਨ ਵੀ ਚੋਰ ਲੈ ਕੇ ਫਰਾਰ ਹੋ ਚੁੱਕੇ ਹਨ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਸਾਨੂੰ ਸਵੇਰੇ 8:30 ਮਿੰਟ ਤੇ ਕਾਲ ਆਈ ਕਿ ਜਲੰਧਰ ਦੇ ਲੰਬਾ ਪਿੰਡ ਸੇਵਾ ਕੇਂਦਰ ਦੇ ਵਿੱਚ ਚੋਰੀ ਹੋਈ ਹੈ। ਅਸੀਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਤੇ ਜਲਦ ਹੀ ਕਾਰਵਾਈ ਕਰਾਂਗੇ। ਉੱਥੇ ਹੀ ਇਹ ਗੱਲ ਨੋਟ ਕਰਨ ਵਾਲੀ ਹੈ ਕਿ ਪਹਿਲਾਂ ਜਦੋਂ ਜਲੰਧਰ ਦੇ ਲੰਮਾ ਪਿੰਡ ਸੇਵਾ ਕੇਂਦਰ ਦੇ ਵਿੱਚ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਉਦੋਂ ਸੇਵਾ ਕੇਂਦਰ ਵਿੱਚ ਚੋਰੀ ਹੋਣ ਤੋਂ ਬਚਾਅ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਥਾਣਾ 7 ਦੀ ਪੁਲਿਸ ਨੂੰ ਕੰਪਲੇਂਟ ਵੀ ਦਿੱਤੀ ਸੀ, ਪਰ ਜਲੰਧਰ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੀ ਕਾਰਵਾਈ ਨਾ ਕਰਕੇ ਚੋਰਾਂ ਨੂੰ ਚੋਰੀ ਕਰਨ ਦੀ ਖੁੱਲ੍ਹ ਦੀ ਛੂਟ ਦਿੱਤੀ ਗਈ। ਉਸ ਤੋਂ ਬਾਅਦ ਅੱਜ ਦੂਸਰੀ ਵਾਰ ਜਦੋਂ ਚੋਰਾਂ ਨੇ ਸੇਵਾ ਕੇਂਦਰ 'ਚ ਆਏ ਤਾਂ ਉਹਨਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਏ। ਪੱਤਰਕਾਰ ਰਵੀ ਦੱਤ ਦੀ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕਿਰਨ ਕੁਮਾਰੀ ਹੈਗਾ।
ਅੱਛਾ, ਤੁਸੀਂ ਕਿੰਨੇ ਵਜੇ ਆਏ ਤੇ ਕੀ ਕੁਝ ਦੇਖਿਆ?
ਇੱਥੇ 8:30 ਵਜੇ ਸਾਨੂੰ ਕਾਲ ਆ ਗਿਆ ਸੀ ਕਿ ਦਰਵਾਜ਼ੇ ਟੁੱਟੇ ਹੋਏ ਆ। ਜਦੋਂ ਸਾਡਾ ਸਟਾਫ ਸਾਰਾ ਆਇਆ ਤੇ ਉਦੋਂ ਦਰਵਾਜ਼ੇ ਖੋਲ੍ਹ ਕੇ ਦੇਖੇ ਤੇ ਬੈਟਰੀ, 16 ਬੈਟਰੀਆਂ UPS ਤੇ ਇੱਕ ਜਨਰੇਟਰ ਦੀ ਬੈਟਰੀ ਤੇ ਇੱਕ DVR ਨਹੀਂ ਸੀ।
ਅੱਛਾ, ਇਹ ਅਕਰੋਸ ਕਿੰਨੇ ਵਜੇ ਦੀ ਘਟਨਾ ਤੁਹਾਨੂੰ?
ਸਵੇਰੇ 8:30 ਵਜੇ ਆ ਕੇ ਦੇਖਦੇ ਤੇ ਤਾਂ ਨਹੀਂ, ਇਹ ਕੁਝ ਵੀ ਨਹੀਂ ਸੀਗਾ, ਚੋਰੀ ਹੋ ਗਈ ਸੀ।
ਅੱਛਾ, ਪਹਿਲਾਂ ਵੀ ਤੁਹਾਡੇ ਇੱਥੇ ਜਿਹੜੀ ਹੈ ਚੋਰੀ ਕਰਨ ਦੀ ਵਾਰਦਾਤ ਹੋਈ ਸੀਗੀ, ਕੰਪਲੇਂਟ ਤੁਸੀਂ ਉਦੋਂ ਲਿਖਾਈ ਸੀਗੀ?
ਹਾਂਜੀ, ਸਾਡੇ ਨਾਲ ਦੇ ਵੀ ਚੋਰੀ ਹੋਈ ਸੀ, ਉਹਨਾਂ ਨੇ ਵੀ ਨਾਲ ਇੱਕੋ ਹੀ ਕੰਪਲੇਂਟ 'ਚ ਸਾਰਾ ਕੁਝ ਲਿਖਵਾਇਆ ਸੀ।
ਤੇ ਪੁਲਿਸ ਵੱਲੋਂ ਵੈਰੀਫਿਕੇਸ਼ਨ ਕੋਈ ਕੀਤੀ ਗਈ ਸੀ? ਕੋਈ ਗਸ਼ਤ ਲਗਾਉਂਦੇ ਸੀ ਪਹਿਲਾਂ?
ਕੁਝ ਵੀ ਨਹੀਂ ਹੋਇਆ।
ਮਤਲਬ ਪੁਲਿਸ ਕੋਈ ਵੀ ਨਹੀਂ ਆਈ ਪਹਿਲਾਂ?
ਨਾਲ ਦੇ ਤੇ ਆਈ ਸੀ, ਬਾਕੀ ਉੱਦਾਂ ਨਹੀਂ।
ਅੱਛਾ, ਕੰਪਲੇਂਟ ਦੇਣ ਤੋਂ ਬਾਅਦ ਵੀ ਪੁਲਿਸ ਇਸ ਜਗ੍ਹਾ ਦੇ ਉੱਤੇ ਨਿਗਰਾਨੀ ਨਹੀਂ ਰੱਖਦੀ ਸੀ ਪਹਿਲਾਂ?
ਇੱਦਾਂ ਨਹੀਂ।
ਹੁਣ ਚੋਰੀ ਹੋਈ ਹੈ, ਕਿੰਨੇ ਕੁ ਰੁਪਏ ਦੀ ਜਿਹੜੀ ਚੋਰੀ ਹੋਈ ਹੈ, ਕਿੰਨਾ ਕੁਝ ਨੁਕਸਾਨ ਹੋਇਆ?
ਲੱਖ ਤੱਕ ਦਾ ਸਮਾਨ ਤਾਂ ਹੋਣਾ, ਲੱਖ 1.5 ਲੱਖ ਤੱਕ ਦਾ ਸਮਾਨ।
ਤੇ ਹੁਣ ਤੁਹਾਡੀ ਜਿਹੜੀ ਹੈ ਪ੍ਰਸ਼ਾਸਨ ਨਾਲ ਗੱਲ ਹੋਈ, ਕੀ ਕਹਿ ਰਹੇ ਨੇ?
ਹਾਂਜੀ, ਉਹ ਰਿਪੋਰਟ FIR ਵਗੈਰਾ ਕਰਵਾ ਲਈ ਹੋਈ ਆ, ਹੁਣ ਅੱਗੇ ਉਹ ਬਣਦੀ ਕਾਰਵਾਈ ਕਰੂਗੇ।
ਠੀਕ।
8 ਨੰਬਰ ਥਾਣੇ ਤੋਂ ਤੇ ਸਾਨੂੰ ਪਤਾ ਲੱਗਾ ਵੀ ਰਾਤ ਨੂੰ ਇੱਥੇ ਉਹ ਸੇਵਾ ਲੰਮਾ ਪਿੰਡ ਸੇਵਾ ਕੇਂਦਰ ਹੁਸ਼ਿਆਰਪੁਰ ਰੋਡ, ਇੱਥੋਂ ਮਤਲਬ ਵੀ 16 ਬੈਟਰੀਆਂ, ਇੱਕ DVR ਤੇ ਇੱਕ ਜਨਰੇਟਰ ਦੀ ਬੈਟਰੀ, ਟੋਟਲ ਮਤਲਬ 16 ਬੈਟਰੀਆਂ ਚੋਰੀ ਹੋ ਗਈਆਂ ਤੇ ਕੰਪਲੇਨ ਲੱਗੀ ਹੈ ਤੇ ਬਣਦੀ ਕਾਰਵਾਈ ਕਰ ਰਹੇ ਹਾਂ।
ਅਕਰੋਸ ਕਿੰਨੇ ਦੇ ਰੁਪਏ ਦੀ ਜਿਹੜੀ ਹੈਗੀ ਹੈ ਚੋਰੀ ਹੋਈ ਹੈ? ਅਕਰੋਸ ਕਿੰਨੇ ਰੁਪਏ ਦੀ ਨੁਕਸਾਨ ਹੋ
ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਮਤਲਬ ਵੀ ਕਿੰਨੇ ਦੀ ਬੈਟਰੀ। ਬੈਟਰੀ ਨਵੀਂ ਜਿਹੜੀ ਆ 1000 1200 ਦੀ ਵੀ ਆਉਂਦੀ ਆ, ਪੁਰਾਣੀ ਮਤਲਬ 100 200 ਦੀ ਵੀ ਆਉਂਦੀ ਆ।
ਇਸ ਸੇਵਾ ਕੇਂਦਰ ਤੇ ਪਹਿਲੇ ਵੀ ਚੋਰੀ ਦੀ ਕੋਸ਼ਿਸ਼ ਹੋਈ ਸੀ?
ਮੈਨੂੰ ਮਤਲਬ ਨਹੀਂ, ਮੇਰੀ ਤਾਂ ਪੋਸਟਿੰਗ ਪਹਿਲੇ ਹੀ ਆ, ਮੈਨੂੰ ਹਾਲੇ ਹਫ਼ਤਾ ਕੁ ਹੋਇਆ ਇਹਨੂੰ ਤੇ ਆਈ ਆ ਪਤਾ ਲੱਗਾ, ਕੋਈ ਗੱਲ ਨਹੀਂ।
ਅੱਛਾ, ਪਹਿਲਾਂ
ਬਣਦੀ ਕਾਰਵਾਈ। ਹਾਂ, ਇਹ ਤਾਂ ਉਹਨਾਂ ਨੂੰ ਪੁੱਛ ਲਓ ਨਾ ਜਿਹਨਾਂ
ਪਹਿਲਾਂ ਵਾਰਦਾਤ ਇੱਥੇ ਹੋ ਚੁੱਕੀ ਸੀਗੀ, ਤੋੜਨ ਦੀ ਕੋਸ਼ਿਸ਼ ਵੀ ਕੀਤੀ?
ਇਹਦੇ ਬਾਰੇ ਨਹੀਂ ਨਾ ਕੋਈ ਦੱਸਿਆ।